ਤੁਹਾਡੇ ਸਾਰਿਆਂ ਦਾ ਸਵਾਗਤ ਹੈ ਆਪਣੇ ਚੈਨਲ ਨਿਊ style boliyan ਤੇ। ਤੇ ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਦਿਉਰ ਤੇ ਬੋਲੀਆਂ। ਬਹੁਤ ਸਾਰੀਆਂ ਬੋਲੀਆਂ ਨੇ ਤੇ ਸਾਰੀਆਂ ਜ਼ਰੂਰ ਇੱਕ ਵਾਰੀ ਸੁਣਿਓ। ਲੰਮੀਆਂ ਬੋਲੀਆਂ ਨੇ, ਬਹੁਤ ਹੀ ਜ਼ਿਆਦੀਆਂ ਸੋਹਣੀਆਂ ਨੇ, ਜਿਹੜੀਆਂ ਤੁਸੀਂ ਕਦੇ ਨਹੀਂ ਸੁਣੀਆਂ ਹੋਣੀਆਂ। ਜਿਹੜਾ ਮੁੰਡਿਆ ਤੇਰਾ ਛੋਟਾ ਭਾਈ, ਜਿਹੜਾ ਮੁੰਡਿਆ ਤੇਰਾ ਛੋਟਾ ਭਾਈ, ਕਰਦਾ ਹੱਥੋਂ ਪਾਈ ਵੇ, ਵੇਖ ਵੱਖੀ ਮੇਰੀ ਚੋਂ ਰੁੱਗ ਭਰ ਲੈਂਦਾ, ਵੇ ਵੱਖੀ ਵਿੱਚੋਂ ਰੁੱਗ ਭਰ ਲੈਂਦਾ, ਕੁੜਤੀ ਪਾਟ ਗਈ ਸਾਰੀ ਵੇ। ਜੇ ਮੁੰਡਿਆ ਤੈਨੂੰ ਸੱਚ ਨਹੀਂ ਆਉਂਦਾ, ਜੇ ਮੁੰਡਿਆ ਤੈਨੂੰ ਸੱਚ ਨਹੀਂ ਆਉਂਦਾ, ਕੋਲ ਖੜੀ ਸੁਨਿਆਰੀ, ਹਟਦੇ ਹਟਦਿਆਂ ਤੋਂ ਡਾਂਗ ਪੱਟਾਂ ਤੇ ਮਾਰੀ, ਹਟਦਿਆਂ ਹਟਦਿਆਂ ਤੋਂ ਡਾਂਗ ਪੱਟਾਂ ਤੇ ਮਾਰੀ, ਹਟਦੇ ਹਟਦਿਆਂ ਤੋਂ। ਪਿੰਡਾਂ ਵਿੱਚੋਂ ਪਿੰਡ ਸੁਣੀਂਦਾ, ਪਿੰਡਾਂ ਵਿੱਚੋਂ ਪਿੰਡ ਸੁਣੀਂਦਾ, ਪਿੰਡ ਸੁਣੀਂਦਾ ਬਿਆਨੀ ਵੀ, ਲੰਬੇ ਸਾਰ ਘੁੰਡ ਵਾਲੀਏ, ਲੰਬੇ ਸਾਰੇ ਘੁੰਡ ਵਾਲੀਏ, ਜਾਂਦੀ ਨਾ ਰਮਜ ਪਛਾਣੀ ਨੀ। ਮੈਂ ਤਾਂ ਦਿਓਰ ਲੱਗਦਾ, ਮੈਂ ਤਾਂ ਦਿਓਰ ਲੱਗਦਾ, ਘੁੰਡ ਕੱਢ ਕੇ ਨਾ ਬਣ ਬਗਾਨੀ ਨੀ। ਭਾਬੀ ਤੇਰੀ ਤੋਰ ਦੇਖ ਕੇ ਛੜੇ ਸੱਥ ਦੇ ਹਾਣੀ, ਭਾਬੀ ਤੇਰੀ ਤੋਰ ਦੇਖ ਕੇ ਛੇੜਦੇ ਸੱਥਾਂ ਦੇ ਹਾਣੀ, ਭਾਬੀ ਤੇਰੀ ਤੋਰ ਵੇਖ ਕੇ। ਪਿੰਡਾਂ ਵਿੱਚੋਂ ਪਿੰਡ ਸੁਣੀਂਦਾ, ਪਿੰਡਾਂ ਵਿੱਚੋਂ ਪਿੰਡ ਸੁਣੀਂਦਾ, ਪਿੰਡ ਸੁਣੀਂਦਾ ਪਟਾਕਾ ਨੀ। ਪਹਿਲਾਂ ਤਾਂ ਸੀ ਚੋਰੀ ਕੀਤੀ, ਪਹਿਲਾਂ ਤਾਂ ਸੀ ਚੋਰੀ ਕੀਤੀ, ਫੇਰ ਮਾਰ ਲਿਆ ਡਾਕਾ ਨੀ। ਕਈ ਸਾਲ ਦੀ ਕੈਦ ਬੋਲ ਗਈ, ਕਈ ਸਾਲ ਦੀ ਕੈਦ ਬੋਲ ਗਈ, ਨਾਲ ਪਿਆ ਹੋਇਆ ਆਟਾ, ਭਾਬੀ ਵਰਜ ਰਹੀ ਵੇ ਦੇਵਰਾ ਬਦਮਾਸ਼ਾ, ਭਾਬੀ ਵਰਜ ਰਹੀ ਵੇ ਦਿਓਰਾ ਬਦਮਾਸ਼ਾ, ਭਾਬੀ ਵਰਜ ਰਹੀ। ਪਿੰਡਾਂ ਵਿੱਚੋਂ ਪਿੰਡ ਸੁਣੀਂਦਾ, ਪਿੰਡਾਂ ਵਿੱਚੋਂ ਪਿੰਡ ਸੁਣੀਂਦਾ, ਪਿੰਡ ਸੁਣੀਂਦਾ ਕਟਾਰੀ ਵੇ। ਲੱਡੂਆਂ ਨੇ ਤੂੰ ਪੱਟਤੀ, ਲੱਡੂਆਂ ਨੇ ਤੂੰ ਪੱਟਤੀ, ਤੇਰੀ ਤੋਰ ਨੇ ਪੱਟਿਆ ਪਟਵਾਰੀ। ਟੇਢਾ ਚੀਰ ਕੱਢ ਕੇ, ਟੇਢਾ ਚੀਰ ਕੱਢ ਕੇ ਲਿਆ ਡੋਰੀਆ ਉੱਤੇ ਨਸਵਾਰੀ, ਕੱਜਲਾ ਧਾਰ ਕੱਢਦਾ ਦਿਓਰ ਪੱਟਣ ਦੀ ਮਾਰੀ, ਕੱਜਲਾ ਧਾਰ ਕੱਢਦਾ ਦਿਓਰ ਪੱਟਣ ਦੀ ਮਾਰੀ, ਕੱਜਲਾ ਧਾਰ ਕੱਢਦਾ। ਪਿੰਡਾਂ ਵਿੱਚੋਂ ਪਿੰਡ ਸੁਣੀਂਦਾ, ਪਿੰਡਾਂ ਵਿੱਚੋਂ ਪਿੰਡ ਸੁਣੀਂਦਾ, ਪਿੰਡ ਸੁਣੀਂਦਾ ਢਾਬੀ ਨੀ। ਕਰ ਕਰ ਫੈਸ਼ਨ ਲੰਘੇ ਕੋਲ ਦੀ, ਕਰ ਕਰ ਫੈਸ਼ਨ ਲੰਘੇ ਕੋਲ ਦੀ, ਲਾਉਂਦੀ ਰਹਿੰਦੀ ਚਾਬੀ ਨੀ। ਹੱਸ ਹੱਸ ਕੇ ਗੱਲਾਂ ਕਰਦੀ ਰਹਿੰਦੀ, ਹੱਸ ਹੱਸ ਕੇ ਗੱਲਾਂ ਕਰਦੀ ਰਹਿੰਦੀ, ਜਿਉਂ ਦੇਵਰ ਅਰ ਭਾਬੀ, ਪੱਟਦੀ ਛੜਿਆਂ ਨੂੰ ਮੱਚਦੀ ਵਾਂਗ ਮਤਾਬੀ, ਪੱਟਦੀ ਛੜਿਆਂ ਨੂੰ। ਆਉਂਦੀ ਕੁੜੀਏ ਜਾਂਦੀ ਕੁੜੀਏ, ਆਉਂਦੀ ਕੁੜੀਏ ਜਾਂਦੀ ਕੁੜੀਏ, ਚੱਕ ਲਿਆ ਬਾਜ਼ਾਰ ਵਿੱਚੋਂ ਭੇਲੀ ਨੀ। ਵੀਰ ਮਾਪੇ ਨਿੱਤ ਮਿਲਦੇ, ਕੋਈ ਮਿਲਦਾ ਨੀ ਵਿਛੜੀ ਸਹੇਲੀ ਨੀ। ਵੀਰ ਮਾਪੇ ਨਿੱਤ ਮਿਲਦੇ, ਕੋਈ ਮਿਲਦੀ ਨਾ ਵਿਛੜੀ ਸਹੇਲੀ ਨੀ। ਵੀਰ ਮਾਪੇ ਨਿੱਤ ਮਿਲਦੇ।
ਪਿੰਡਾਂ ਵਿੱਚੋਂ ਪਿੰਡ ਸੁਣੀਂਦਾ, ਪਿੰਡਾਂ ਵਿੱਚੋਂ ਪਿੰਡ ਸੁਣੀਂਦਾ, ਪਿੰਡ ਸੁਣੀਂਦਾ ਚਾਵਾਂ ਨੀ, ਗਿੱਧੇ ਵਿੱਚ ਨੱਚ ਭਾਬੀਏ, ਗਿੱਧੇ ਵਿੱਚ ਨੱਚ ਭਾਬੀਏ, ਲੜੀਦਾਰ ਬੋਲੀਆਂ ਪਾਵਾਂ, ਨੱਚਦੀ ਭਾਬੀ ਤੋਂ ਨੋਟਾਂ ਦਾ ਮੀਂਹ ਵਰਾਵਾਂ, ਨੱਚਦੀ ਭਾਬੀ ਤੋਂ ਨੋਟਾਂ ਦਾ ਮੀਂਹ ਵਰਾਵਾਂ, ਮੁੰਡਾ ਜੰਮ ਭਾਬੀਏ ਪਿੰਡ ਨੂੰ ਸ਼ਰਾਬ ਪਿਲਾਵਾਂ, ਮੁੰਡਾ ਜੰਮ ਭਾਬੀਏ ਪਿੰਡ ਨੂੰ ਸ਼ਰਾਬ ਪਿਲਾਵਾਂ, ਮੁੰਡਾ ਜੰਮ ਭਾਬੀਏ। ਪਿੰਡਾਂ ਵਿੱਚੋਂ ਪਿੰਡ ਸੁਣੀਂਦਾ, ਪਿੰਡ ਸੁਣੀਂਦਾ ਪਾਵੇ ਨੀ, ਬਦਲੀਆਂ ਗੱਜਦੀਆਂ ਪੈਰ ਮੋਰ ਨੂੰ ਆਵੇ, ਬਦਲੀਆਂ ਗੱਜਦੀਆਂ ਪੈਰ ਮੋਰ ਨੂੰ ਆਵੇ, ਮੋਰਨੀ ਨੂੰ ਚਾਅ ਚੜ੍ਹਿਆ, ਮੋਰਨੀ ਨੂੰ ਚਾਅ ਚੜ੍ਹਿਆ, ਹੂੰਝ ਚੁੱਕਣ ਨੂੰ ਆਵੇ, ਭਾਬੀ ਦਿਓਰ ਬਿਨਾਂ ਫੁੱਲ ਵਾਂਗੂ ਕੁਮਲਾਏ, ਭਾਬੀ ਦਿਓਰ ਬਿਨਾਂ ਫੁੱਲ ਵਾਂਗੂ ਕੁਮਲਾਏ, ਭਾਬੀ ਦਿਓਰ ਬਿਨਾਂ। ਪਿੰਡਾਂ ਵਿੱਚੋਂ ਪਿੰਡ ਸੁਣੀਂਦਾ, ਪਿੰਡ ਸੁਣੀਂਦਾ ਕਿੱਠਾ ਨੀ, ਉਹ ਮਤਬਲ ਕੱਢ ਲੈਂਦੇ, ਉਹ ਮਤਬਲ ਕੱਢ ਲੈਂਦੇ, ਜੋ ਵੀ ਜੀਭ ਦਾ ਮਿੱਠਾ ਨੀ, ਆਉਂਦਾ ਜੋਬਨ ਹਰ ਕੋਈ ਦੇਖੇ, ਆਉਂਦਾ ਜੋਬਨ ਹਰ ਕੋਈ ਦੇਖੇ, ਜਾਂਦਾ ਕਿਸੇ ਨਾ ਡਿੱਠੇ, ਪੀਂਘਾਂ ਝੂਟ ਲਈਆਂ ਦਿਓਰ ਜੀਭ ਦਾ ਮਿੱਠਾ, ਪੀਂਘਾਂ ਝੂਟ ਲਈਆਂ ਦਿਓਰ ਜੀਭ ਦਾ ਮਿੱਠਾ। ਆਰੀ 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 ਛੜਿਆਂ ਨਾਲ ਵੈਰ ਕੱਢਿਆ, ਛੜਿਆਂ ਨਾਲ ਵੈਰ ਕੱਢਿਆ, ਰੱਬ ਛੜਿਆਂ ਦੀ ਕਿਸਮਤ ਮਾੜੀ, ਛੜਿਆਂ ਦੀ ਮੂੰਝ ਦੀ ਮੰਜੀ, ਛੜਿਆਂ ਦੀ ਮੂੰਝ ਦੀ ਮੰਜੀ, ਰੰਨਾਂ ਵਾਲਿਆਂ ਦੇ ਪਲੰਘ ਨਵਾਰੀ, ਭਾਬੀ ਨਾਲ ਲੈ ਗਈ ਕੁੰਜੀਆਂ, ਤੇਰੀ ਖੁੱਸ ਗਈ ਛੜਿਆ ਮੁਖਤਿਆਰੀ, ਭਾਬੀ ਨਾਲ ਲੈ ਗਈ ਕੁੰਜੀਆਂ, ਤੇਰੀ ਖੁੱਸ ਗਈ ਛੜਿਆ ਮੁਖਤਿਆਰੀ, ਭਾਬੀ ਨਾਲ ਲੈ ਗਈ ਕੁੰਜੀਆਂ। ਪਿੰਡਾਂ ਵਿੱਚੋਂ ਪਿੰਡ ਸੁਣੀਂਦਾ, ਪਿੰਡਾਂ ਵਿੱਚੋਂ ਪਿੰਡ ਸੁਣੀਂਦਾ, ਪਿੰਡ ਸੁਣੀਂਦਾ ਕੇਲਾ, ਮਨ ਮਿਲੇ ਤਨ ਮਿਲ ਜਾਂਦੇ ਨੇ, ਮਨ ਮਿਲੇ ਤਨ ਮਿਲ ਜਾਂਦੇ ਆ, ਕੀ ਗੁਰੂ ਕੀ ਚੇਲਾ, ਦੋਵੇਂ ਬਲਦ ਬਰੋਬਰ ਚੱਲਦੇ, ਦੋਨੋਂ ਬਲਦ ਬਰੋਬਰ ਚੱਲਦੇ, ਖੂਬ ਭੇਜਦੇ ਠੇਲਾ, ਭਾਬੀ ਨੂੰ ਦਿਓਰ ਬਿਨਾਂ ਕੌਣ ਦਿਖਾਊ ਮੇਲਾ, ਭਾਬੀ ਨੂੰ ਦਿਓਰ ਬਿਨਾਂ ਕੌਣ ਦਿਖਾਊ ਮੇਲਾ, ਭਾਬੀ ਨੂੰ ਦਿਓਰ ਬਿਨਾਂ। ਪਿੰਡਾਂ ਵਿੱਚੋਂ ਪਿੰਡ ਸੁਣੀਂਦਾ, ਪਿੰਡ ਸੁਣੀਂਦਾ ਫਾਕੇ ਨੀ, ਫੂਕਦੇ ਨੋਟਾਂ ਨੂੰ, ਫੂਕਦੇ ਨੋਟਾਂ ਨੂੰ, ਵੱਡਿਆਂ ਘਰਾਂ ਦੇ ਕਾਕੇ, ਨੰਗ ਮਲੰਗੇ ਹੋ ਕੇ, ਨੰਗ ਮਲੰਗੇ ਹੋ ਕੇ, ਅਕਲ ਆਵੇ ਪੁੱਟਿਆਂ ਨੀ ਖਾ ਕੇ, ਪੁੱਛਦੀ ਦੇਵਰ ਨੂੰ ਕੀ ਖੱਟਿਆ ਉਮਰ ਗਵਾ ਕੇ, ਪੁੱਛਦੀ ਦੇਵਰ ਨੂੰ ਕੀ ਖੱਟਿਆ ਉਮਰ ਗਵਾ ਕੇ, ਪੁੱਛਦੀ ਦੇਵਰ ਨੂੰ। ਜੇ ਵੀਡੀਓ ਵਧੀਆ ਲੱਗੀ ਤੇ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਤੇ ਹੋਰ ਤੁਸੀਂ ਦੱਸੋ ਕਿਹੜੀ ਤੁਹਾਨੂੰ ਕਿਸ ਟੌਪਿਕ ਤੇ ਬੋਲੀਆਂ ਚਾਹੀਦੀਆਂ ਨੇ ਤੇ ਕਮੈਂਟ ਕਰਕੇ ਜ਼ਰੂਰ ਦੱਸੋ। ਧੰਨਵਾਦ ਤੁਹਾਡਾ ਬਹੁਤ ਸਾਰਾ।